ਦਿੱਲੀ ਵਰਗੇ ਸ਼ਹਿਰ ਦੇ ਵਿੱਚ ਇੱਕ ਘਰ ਜਿਸ ਦੇ ਵਿੱਚ ਕੁੱਲ ਗਿਆਰਾਂ ਮੈਂਬਰ ਨੇ ਤੇ ਗਿਆਰਾਂ ਦੀ ਗਿਆਰਾਂ ਦੀ ਮੌਤ ਇੱਕੋ ਵਕਤ ਤੇ ਹੋ ਜਾਂਦੀ ਹੈ। ਗਿਆਰਾਂ ਸਾਲਾਂ ਵਿੱਚ ਗਿਆਰਾਂ ਡਾਇਰੀਆਂ ਲਿਖੀਆਂ ਜਾਂਦੀਆਂ, ਗਿਆਰਾਂ ਡਾਇਰੀਆਂ ਗਿਆਰਾਂ ਮੌਤਾਂ ਦਾ ਕਾਰਨ ਬਣ ਕੇ ਬਹਿ ਜਾਂਦੀਆਂ ਨੇ। ਗਿਆਰਾਂ ਮੌਤਾਂ ਦੇ ਨਾਲ ਘਰ ਦੇ ਵਿੱਚ ਲਗਾਈਆਂ ਗਿਆਰਾਂ ਪਾਈਪਾਂ ਦਾ ਕੋਈ ਸੰਬੰਧ ਬਣਦਾ, ਜਾਂ ਘਰ ਦੇ ਵਿੱਚ ਰੱਖੀਆਂ ਗਿਆਰਾਂ ਖਿੜਕੀਆਂ ਦਾ ਕੋਈ ਸੰਬੰਧ ਬਣਦਾ, ਜਾਂ ਘਰ ਦੇ ਮੂਹਰੇ ਜੋ ਗੇਟ ਲੱਗਿਆ ਉਹਦੇ ਉੱਪਰ ਜੋ ਗ੍ਰਿਲ ਲੱਗੀ ਆ ਉਹਦੇ ਉੱਪਰ ਵੀ ਗਿਆਰਾਂ ਪਾਈਪਾਂ ਦਾ ਕੋਈ ਸੰਬੰਧ ਬਣਦਾ। ਆਜੋ ਆਪਾਂ ਵੀਡੀਓ ਦੇ ਵਿੱਚ ਸਮਝਦੇ ਹਾਂ ਕੀ ਨੇ ਇਹ ਗਿਆਰਾਂ ਸੀਕ੍ਰੇਟ ਜੋ ਗਿਆਰਾਂ ਮੌਤਾਂ ਦਾ ਕਾਰਨ ਬਣ ਕੇ ਬਹਿੰਦੇ ਨੇ। ਇੱਕ ਵੀ ਪਾਰਟ ਤੁਸੀਂ ਸਕਿਪ ਨਾ ਕਰਿਓ, ਕਿਉਂਕਿ ਵੀਡੀਓ ਦੇ ਵਿੱਚ ਕਈ ਗੱਲਾਂ ਇਦਾਂ ਦੀਆਂ ਤੁਹਾਨੂੰ ਸੁਣਨ ਨੂੰ ਮਿਲਣਗੀਆਂ ਜੋ ਸੁਣ ਕੇ ਤੁਸੀਂ ਖੁਦ ਹੈਰਾਨ ਹੋ ਜਾਵੋਗੇ ਕਿ ਅੱਜ ਦੇ ਸਮੇਂ ਦੇ ਵਿੱਚ ਵੀ ਲੋਕ ਇਸ ਸਭ ਵਿੱਚ ਯਕੀਨ ਰੱਖਦੇ ਨੇ। ਤਾਂ ਇਹ ਗੱਲ ਸ਼ੁਰੂ ਹੁੰਦੀ ਹੈ ਇੱਕ ਜੁਲਾਈ ਦੋ ਹਜ਼ਾਰ ਅਠਾਰਾਂ। ਦੁਕਾਨ ਹਰ ਰੋਜ਼ ਦੀ ਤਰ੍ਹਾਂ ਪੰਜ ਜਾਂ ਸਾਢੇ ਪੰਜ ਖੁੱਲ੍ਹ ਜਾਂਦੀ ਸੀ, ਪਰ ਅੱਜ ਦੁਕਾਨ ਨਹੀਂ ਖੁੱਲ੍ਹੀ। ਦੁਕਾਨ ਦੇ ਮੂਹਰੇ ਦੁੱਧ ਉਵੇਂ ਦਾ ਉਵੇਂ ਪਿਆ ਸੀ। ਗੁਆਂਢ ਦੇ ਵਿੱਚੋਂ ਲੋਕ ਦੁੱਧ ਲੈਣ ਲਈ ਸੁਬਾਹ ਆ ਜਾਂਦੇ ਨੇ ਤੇ ਦੇਖਦੇ ਦੁਕਾਨ ਬੰਦ ਹੁੰਦੀ ਹੈ। ਤਾਂ ਉਹਨਾਂ ਦੇ ਵਿੱਚੋਂ ਇੱਕ ਵਿਅਕਤੀ ਕੀ ਕਰਦਾ ਹੈ, ਦਰਵਾਜ਼ੇ ਨੂੰ ਖੜਖੜਾਉਂਦਾ ਹੈ। ਸਾਹਮਣੇ ਕੋਈ ਆਵਾਜ਼ ਨਾ ਆਉਣ ਤੇ ਥੋੜ੍ਹਾ ਜਿਹਾ ਦਰਵਾਜ਼ੇ ਨੂੰ ਧੱਕਾ ਦਿੰਦਾ ਹੈ ਤੇ ਧੱਕਾ ਦੇਣ ਤੇ ਦਰਵਾਜ਼ਾ ਖੁੱਲ੍ਹ ਜਾਂਦਾ। ਜਦੋਂ ਦਰਵਾਜ਼ਾ ਖੁੱਲ੍ਹ ਜਾਂਦਾ ਤਾਂ ਉਹ ਉੱਪਰ ਜਾ ਕੇ ਉਹਨਾਂ ਨੂੰ ਆਵਾਜ਼ ਮਾਰਦਾ, ਪਰ ਜਦੋਂ ਉਹ ਉੱਪਰ ਜਾ ਕੇ ਦੇਖਦਾ ਤਾਂ ਜਿੰਨਾ ਪੈਰਾਂ ਨਾਲ ਉਹ ਉੱਪਰ ਗਿਆ ਸੀ ਉਹਨਾਂ ਪੈਰੀਂ ਵਾਪਸ ਨੀਚੇ ਆ ਕੇ ਸਿਰਫ ਇੱਕੋ ਗੱਲ ਕਹਿੰਦਾ, ਪੁਲਿਸ ਬੁਲਾਓ, ਸਭ ਖਤਮ ਹੋ ਗਿਆ। ਸੱਤ ਪੈਂਤੀ ਤੇ ਪੁਲਿਸ ਨੂੰ ਫੋਨ ਆਉਂਦਾ, ਫੋਨ ਤੇ ਕਿਹਾ ਜਾਂਦਾ ਸਰ ਜਲਦੀ ਆਓ, ਸੁਸਾਈਡ ਹੋ ਗਿਆ, ਸਭ ਖਤਮ ਹੋ ਗਿਆ, ਜਲਦੀ ਆ ਜਾਓ। ਪੁਲਿਸ ਜਾਂਦੀ ਹੈ, ਦੇਖਦੀ ਹੈ ਨੌ ਲੋਕ ਸਾਹਮਣੇ ਜਾਲ ਤੇ ਲਟਕੇ ਹੋਏ ਹੁੰਦੇ ਨੇ ਤੇ ਦਸਵੀਂ ਲਾਸ਼ ਸਾਹਮਣੇ ਲਟਕੀ ਮਿਲਦੀ ਹੈ ਤੇ ਇੱਕ ਮਾਤਾ ਬੈੱਡ ਦੇ ਕੋਲ ਪਈ ਹੁੰਦੀ ਹੈ ਤੇ ਇੱਕ ਕੁੱਤਾ ਛੱਤ ਦੇ ਉੱਤੇ ਬਹੁਤ ਸਮੇਂ ਤੋਂ ਭੌਂਕ ਰਿਹਾ ਸੀ। ਪੁਲਿਸ ਵੀ ਇਹ ਸਭ ਕੁਝ ਦੇਖ ਕੇ ਬਹੁਤ ਹੈਰਾਨ ਹੋ ਜਾਂਦੀ ਹੈ, ਕਿਉਂਕਿ ਉਹਨਾਂ ਨੇ ਆਪਣੀ ਜ਼ਿੰਦਗੀ ਦੇ ਤਜਰਬੇ ਦੇ ਵਿੱਚ ਐਦਾਂ ਦਾ ਕੇਸ ਕਦੇ ਪਹਿਲਾਂ ਨਹੀਂ ਦੇਖਿਆ ਸੀ ਕਿ ਕੋਈ ਪਰਿਵਾਰ ਹੋਵੇ ਤੇ ਪੂਰੇ ਦਾ ਪੂਰਾ ਇੱਕ ਸਮੇਂ ਤੇ ਖਤਮ ਹੋ ਜਾਵੇ। ਤਿੰਨ ਜਨਰੇਸ਼ਨਾਂ ਦਾ ਇੱਕ ਮੌਕੇ ਤੇ ਖਤਮ ਹੋ ਜਾਣਾ ਆਪਦੇ ਆਪ ਵਿੱਚ ਹੀ ਬਹੁਤ ਵੱਡੀ ਗੱਲ ਹੈ। ਪੁਲਿਸ ਆ ਕੇ ਦੇਖਦੀ ਹੈ ਕਿ ਗਿਆਰਾਂ ਲੋਕਾਂ ਨੇ ਫਾਹਾ ਲਿਆ ਹੋਇਆ। ਪੁਲਿਸ ਸੋਚਦੀ ਹੈ ਕਿ ਕਿਤੇ ਇਹ ਕੋਈ ਮਰਡਰ ਤਾਂ ਨਹੀਂ ਜਾਂ ਕੋਈ ਚੋਰੀ ਦਾ ਕੇਸ ਤਾਂ ਨਹੀਂ, ਲੋਕ ਚੋਰੀ ਕਰਨ ਆਏ ਹੋਣ ਜਾਂ ਚੋਰੀ ਕਰਨ ਤੋਂ ਬਾਅਦ ਇਹਨਾਂ ਨੂੰ ਕੁਛ ਪਾ ਕੇ ਖਵਾ ਕੇ ਮਾਰਤਾ ਹੋਵੇ, ਬਾਅਦ ਚੋਂ ਮਾਰ ਕੇ ਇਹਨਾਂ ਦੇ ਗਲਾਂ ਦੇ ਵਿੱਚ ਫਾਹਾ ਪਾ ਕੇ ਲਮਕਾਤਾ ਹੋਵੇ ਵੀ ਹਾਂ ਇਹ ਮਰਡਰ ਨਾ ਲੱਗੇ, ਸੁਸਾਈਡ ਲੱਗੇ। ਪਰ ਨਹੀਂ, ਫਿਰ ਪੁਲਿਸ ਸੋਚਦੀ ਹੈ ਵੀ ਸਾਰਾ ਸਮਾਨ ਤਾਂ ਇੱਥੇ ਹੀ ਪਿਆ, ਔਰਤਾਂ ਦੇ ਗਲਾਂ ਦੇ ਵਿੱਚ ਉਵੇਂ ਦਾ ਉਵੇਂ ਸੋਨਾ ਪਿਆ ਜਾਂ ਸਾਰਾ ਸਮਾਨ ਘਰ ਦੇ ਵਿੱਚ ਉਵੇਂ ਪਿਆ, ਕੋਈ ਛੇੜਖਾਨੀ ਵੀ ਹੈ ਨਹੀਂ ਘਰ ਦੇ ਵਿੱਚ, ਸਾਰਾ ਸਮਾਨ ਆਪਣੀ ਜਗ੍ਹਾ ਤੇ ਹੈ, ਕੋਈ ਚੋਰੀ ਵਾਲੀ ਕੰਡੀਸ਼ਨ ਤਾਂ ਲੱਗ ਨਹੀਂ ਰਹੀ ਸੀ। ਪਰ ਫਿਰ ਪੁਲਿਸ ਸੋਚਦੀ ਹੈ ਕਿ ਇਹ ਸੁਸਾਈਡ ਹੈ। ਪਰ ਸੁਸਾਈਡ ਹੀ ਹੈ, ਫਿਰ ਇਹਦਾ ਮਤਲਬ ਇਹ ਕੀ ਹੋਇਆ ਵੀ ਅੱਖਾਂ ਬੰਨ੍ਹ ਲਓ, ਮੂੰਹ ਬੰਨ੍ਹ ਲਓ, ਬਾਹਾਂ ਬੰਨ੍ਹ ਲਓ, ਲੱਤਾਂ ਬੰਨ੍ਹ ਲਓ, ਫਿਰ ਫਾਹਾ ਲਓ। ਪੁਲਿਸ ਨੂੰ ਕੁਝ ਨਹੀਂ ਸਮਝ ਆ ਰਿਹਾ ਕਿਉਂਕਿ ਉਹਨਾਂ ਨੇ ਆਪਣੀ ਜ਼ਿੰਦਗੀ ਦੇ ਤਜਰਬੇ ਦੇ ਵਿੱਚ ਇਹੋ ਜਿਹਾ ਕੇਸ ਪਹਿਲਾਂ ਕਦੇ ਦੇਖੇ ਨਹੀਂ ਸੀ। ਪੁਲਿਸ ਆਪਣੇ ਵੱਲੋਂ ਵੀ ਕੁਝ ਨਹੀਂ ਕਹਿ ਸਕਦੀ ਸੀ ਕਿਉਂਕਿ ਨਾ ਤਾਂ ਪੁਲਿਸ ਨੂੰ ਮਰਡਰ ਲੱਗ ਰਿਹਾ ਸੀ ਤੇ ਨਾ ਹੀ ਸੁਸਾਈਡ। ਦੋਨਾਂ ਦੇ ਵਿੱਚ ਉਲਝੀ ਹੋਈ ਪੁਲਿਸ ਕੀ ਕਰਦੀ ਹੈ, ਸਾਰੇ ਦਰਵਾਜ਼ੇ ਬੰਦ ਕਰ ਦਿੰਦੀ ਹੈ, ਅੰਦਰ ਆਉਣ ਦੀ ਕਿਸੇ ਨੂੰ ਇਜਾਜ਼ਤ ਨਹੀਂ ਦਿੰਦੀ। ਪੁਲਿਸ ਇਹ ਗੱਲ ਨੂੰ ਆਪਣੇ ਮਹਿਕਮੇ ਦੇ ਵਿੱਚ ਅੱਗੇ ਤੋਂ ਅੱਗੇ ਤੱਕ ਪਹੁੰਚਾਉਂਦੀ ਹੈ। ਪੰਜਾਹ ਸੱਠ ਬੰਦੇ ਉਹਨਾਂ ਦਾ ਡੇਲੀ ਕਸਟਮਰ ਦੁੱਧ ਲੈਣ ਵਾਲਾ ਸੀ। ਸੁਬਾਹ ਰੋਜ਼ ਦੇ ਰੂਟੀਨ ਵਾਂਗ ਸਾਰੇ ਲੋਕ ਆ ਜਾਂਦੇ ਨੇ, ਪਰ ਆਉਂਦੇ ਸਾਰ ਜੋ ਉਹਨਾਂ ਨੂੰ ਗੱਲ ਪਤਾ ਲੱਗਦੀ ਹੈ ਤਾਂ ਇਹ ਗੱਲ ਸਾਰੀ ਦਿੱਲੀ ਸ਼ਹਿਰ ਵਿੱਚ ਫੈਲ ਜਾਂਦੀ ਹੈ। ਪੁਲਿਸ ਵਾਲੇ ਬਾਅਦ ਚੋਂ ਆਉਂਦੀ ਹੈ, ਗੱਲ ਪਹਿਲਾਂ ਪੂਰੇ ਦਿੱਲੀ ਸ਼ਹਿਰ ਵਿੱਚ ਫੈਲ ਜਾਂਦੀ ਹੈ। ਤੇ ਜਦੋਂ ਗੱਲ ਪੂਰੇ ਦਿੱਲੀ ਸ਼ਹਿਰ ਵਿੱਚ ਫੈਲ ਹੀ ਜਾਂਦੀ ਹੈ ਤਾਂ ਉੱਥੋਂ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਦੇਖਦੇ ਨੇ ਵੀ ਇਹ ਸਭ ਹੋਇਆ ਕੀ ਹੈ, ਕੀ ਮਸਲਾ ਹੈ।
अरविंद केजरीवाल यहां मौके पर पहुंचे हैं। दिल्ली के मुख्यमंत्री अरविंद केजरीवाल मौके पर पहुंचे हैं, हालात का जायजा ले रहे हैं, जिसके कारण ये ग्यारह लाशें मिली हैं। क्या ये हत्या है या फिर खुदकुशी की गई है या फिर।
ਅਰਵਿੰਦ ਕੇਜਰੀਵਾਲ ਦੇ ਆਉਣ ਤੋਂ ਪਹਿਲਾਂ ਪੁਲਿਸ ਕੀ ਕਰਦੀ ਹੈ, ਪੂਰੀ ਸਖਤਾਈ ਕਰ ਦਿੰਦੀ ਹੈ ਤੇ ਪੁਲਿਸ ਬੈਰੀਕੇਡ ਵਗੈਰਾ ਲਗਾ ਦਿੰਦੀ ਹੈ ਤਾਂ ਜੋ ਇੱਥੇ ਜਾਮ ਨਾ ਲੱਗੇ। ਲੋਕ ਇਕੱਠੇ ਹੋ ਕੇ ਕੀ ਕਰਦੇ ਆ, ਛੱਤਾਂ ਤੇ ਖੜੇ ਹੋ ਜਾਂਦੇ ਆ, ਕਿਉਂਕਿ ਹਰ ਇੱਕ ਦੇ ਅੰਦਰ ਇਹੀ ਗੱਲ ਹੁੰਦੀ ਹੈ ਕਿ ਯਾਰ ਸਾਨੂੰ ਪਤਾ ਲੱਗੇ ਹੋਇਆ ਕੀ ਹੈ, ਇਹ ਕੀ ਹੋਇਆ ਵੀ ਸਾਰੇ ਇੱਕੋ ਵਕਤ ਤੇ ਖਤਮ ਹੋ ਗਏ, ਕੀ ਕਾਰਨ ਹੋ ਸਕਦਾ। ਹਰ ਇੱਕ ਬੰਦੇ ਦੇ ਦਿਲ ਵਿੱਚ ਬਸ ਇਹੀ ਗੱਲ ਚੱਲਦੀ ਹੈ ਵੀ ਗਿਆਰਾਂ ਬੰਦਿਆਂ ਦੀ ਕਤਲ ਦਿੱਲੀ ਵਰਗੇ ਵੱਡੇ ਸ਼ਹਿਰ ਦੇ ਵਿੱਚ ਇੱਕ ਘਰ ਦੇ ਵਿੱਚ ਹੋ ਜਾਣਾ ਕਿੱਡੀ ਵੱਡੀ ਗੱਲ ਹੈ, ਹੈਰਾਨੀ ਵਾਲੀ ਗੱਲ ਹੈ। ਥੋੜ੍ਹੇ ਸਮੇਂ ਵਿੱਚ ਹੀ ਦਿੱਲੀ ਤੱਕ ਹੀ ਇਹ ਤਾਂ ਪੂਰੀ ਦੁਨੀਆ ਵਿੱਚ ਗੱਲ ਫੈਲ ਜਾਂਦੀ ਹੈ। ਸੋਸ਼ਲ ਮੀਡੀਆ ਤੇ ਅੱਠ ਵੱਜ ਕੇ ਤੇਰਾਂ ਮਿੰਟ ਤੇ ਇੱਕ ਟਵੀਟ ਹੁੰਦਾ ਕਿ ਗਿਆਰਾਂ ਲੋਕ ਬੁਰਾੜੀ ਦੇ ਵਿੱਚ ਸੁਸਾਈਡ ਕਰ ਗਏ ਨੇ, ਦੋ ਪਰਿਵਾਰ ਲਟਕੇ ਹੋਏ ਆ। ਪੁਲਿਸ ਦੇਖਦੀ ਹੈ ਲਾਸ਼ਾਂ ਦੇ ਵਿੱਚ ਸਭ ਤੋਂ ਵੱਡੀ ਉਮਰ ਦੀ ਉਹਨਾਂ ਦੀ ਮਾਂ ਨਾਰਾਇਣੀ ਦੇਵੀ ਤੇ ਉਹਦੀ ਕੁੜੀ ਪ੍ਰਤਿਭਾ, ਜਿਸ ਦੀ ਅੱਗੇ ਇੱਕ ਹੋਰ ਕੁੜੀ ਹੈ ਜਿਸ ਦਾ ਨਾਮ ਹੁੰਦਾ ਪ੍ਰਿਯੰਕਾ। ਨਾਰਾਇਣੀ ਦੇਵੀ ਦਾ ਮੁੰਡਾ ਭੁਵੇਸ਼, ਜਿਸ ਦੀ ਘਰਵਾਲੀ ਸਵਿਤਾ, ਉਹਦੇ ਵੀ ਅੱਗੇ ਤਿੰਨ ਜਵਾਕ ਹੁੰਦੇ ਆ, ਜਿਹਦੇ ਵਿੱਚੋਂ ਨਵੀਤਾ, ਮੈਨਿਕਾ ਤੇ ਤੀਸਰਾ ਉਹਦਾ ਪੁੱਤਰ ਧਰੁਵ ਤੇ ਇੱਕ ਤੀਸਰਾ ਲੜਕਾ ਜੋ ਛੋਟਾ ਹੁੰਦਾ ਸਭ ਤੋਂ, ਉਹਦਾ ਨਾਮ ਸੀ ਲਲਿਤ ਤੇ ਉਹਦੀ ਘਰਵਾਲੀ ਦਾ ਨਾਮ ਟੀਨਾ ਤੇ ਇਹਦੇ ਬੱਚੇ ਦਾ ਨਾਮ ਸੀ ਸ਼ਿਵਮ। ਘਰ ਦੇ ਵਿੱਚ ਚਾਰ ਕਮਰੇ ਹੁੰਦੇ ਆ ਤੇ ਸਾਰੇ ਫਰੋਲੇ ਜਾਂਦੇ ਨੇ। ਸਾਰਾ ਸਮਾਨ ਫਰੋਲਣ ਤੋਂ ਬਾਅਦ ਕੋਈ ਸਮਝ ਨਹੀਂ ਆਉਂਦਾ, ਕ੍ਰਾਈਮ ਸੀਨ ਕਿਸੇ ਦੇ ਦਿਮਾਗ ਦੇ ਵਿੱਚ ਕੋਈ ਗੱਲ ਨਹੀਂ ਆ ਰਹੀ ਸੀ। ਛਾਣਬੀਣ ਕਰਨ ਤੋਂ ਬਾਅਦ ਘਰ ਦੇ ਵਿੱਚ ਇੱਕ ਹਵਨ ਕੁੰਡ ਦੇਖਣ ਨੂੰ ਮਿਲਦਾ। ਹਵਨ ਕੁੰਡ ਘਰ ਦੇ ਵਿੱਚ ਇੱਕ ਮੰਦਿਰ ਦੇ ਕੋਲ ਕੀਤਾ ਗਿਆ। ਉੱਥੋਂ ਦੇਖ ਕੇ ਪਤਾ ਲੱਗਦਾ ਕਿ ਕੱਲ੍ਹ ਰਾਤ ਹਵਨ ਵੀ ਹੋਇਆ। ਕੋਲ ਹੀ ਇੱਕ ਰਜਿਸਟਰ ਮਿਲਿਆ। ਰਜਿਸਟਰ ਦੇਖਦੇ ਸਾਰੀ ਸਾਰੀ ਕਹਾਣੀ ਸੋਲਵ ਹੋ ਗਈ। ਪਤਾ ਲੱਗ ਜਾਂਦਾ ਗਿਆਰਾਂ ਕਤਲ ਦੇ ਪਿੱਛੇ ਕੀ ਕਹਾਣੀ ਹੈ, ਕਿਉਂਕਿ ਸਾਰੀ ਦੀ ਸਾਰੀ ਕਹਾਣੀ ਰਜਿਸਟਰ ਵਿੱਚ ਹੀ ਹੁੰਦੀ ਹੈ। ਤਾਂ ਜੋ ਸਮਝਦੇ ਹਾਂ, ਸਾਰੀ ਕਹਾਣੀ ਸ਼ੁਰੂ ਹੁੰਦੀ ਹੈ ਦੋ ਹਜ਼ਾਰ ਸੱਤ ਤੋਂ ਦੋ ਹਜ਼ਾਰ ਅਠਾਰਾਂ ਤੱਕ। ਕੁੱਲ ਗਿਆਰਾਂ ਡਾਇਰੀਆਂ ਮਿਲਦੀਆਂ ਲੱਭਣ ਤੇ। ਪਹਿਲੀ ਡਾਇਰੀ ਦੋ ਹਜ਼ਾਰ ਸੱਤ ਦੀ ਹੈ ਤੇ ਆਖਰੀ ਦੋ ਹਜ਼ਾਰ ਅਠਾਰਾਂ ਦੀ। ਨਾ ਹੀ ਕੋਈ ਗਵਾਹ ਹੁੰਦਾ ਤੇ ਨਾ ਹੀ ਕੋਈ ਗੁਨਹਗਾਰ। ਮੁੱਖ ਸਬੂਤ ਮਿਲਦਾ ਸਿਰਫ ਇੱਕ ਡਾਇਰੀ।
ਜਦੋਂ ਇਹ ਗੱਲ ਸਾਰੇ ਮੀਡੀਆ ਵਿੱਚ ਫੈਲ ਜਾਂਦੀ ਹੈ ਤਾਂ ਇੱਕ ਸੋਸ਼ਲ ਮੀਡੀਆ ਵਰਕਰ ਕੀ ਕਰਦਾ ਹੈ, ਦੀਵਾਰ ਵੱਲ ਦੇਖਦਾ। ਜਦੋਂ ਉਹ ਦੀਵਾਰ ਵੱਲ ਦੇਖਦਾ ਤਾਂ ਉਹ ਦੇਖਦਾ ਕਿ ਗਿਆਰਾਂ ਲੋਕਾਂ ਦੀ ਡੈਥ ਹੋਈ ਹੈ ਤੇ ਸਾਹਮਣੇ ਦੀਵਾਰ ਦੇ ਵਿੱਚ ਯਾਰ ਗਿਆਰਾਂ ਪਾਈਪਾਂ ਲੱਗੀਆਂ, ਜਿਹਦੇ ਵਿੱਚੋਂ ਸੱਤ ਪਾਈਪਾਂ ਐਲ ਟਾਈਪ ਹੁੰਦੀਆਂ ਨੇ, ਝੁਕੀਆਂ ਹੁੰਦੀਆਂ ਨੇ, ਤੇ ਚਾਰ ਟਾਈਪਾਂ ਸਿੱਧੀਆਂ ਹੁੰਦੀਆਂ ਨੇ। ਤੇ ਉਵੇਂ ਹੀ ਘਰ ਦੇ ਵਿੱਚ ਮੈਂਬਰ ਹੁੰਦੇ ਆ, ਸੱਤ ਔਰਤਾਂ ਹੁੰਦੀਆਂ ਨੇ ਤੇ ਚਾਰ ਵਿਅਕਤੀ ਹੁੰਦੇ ਨੇ, ਮੌਕੇ ਦੋ ਮੁੰਡੇ, ਦੋ ਉਹਨਾਂ ਦੇ ਬੱਚੇ। ਸੱਤ ਲੇਡੀਆਂ ਦੇ ਵਿੱਚੋਂ ਬੱਚੇ ਆ ਜਾਂਦੇ ਆ, ਮਾਤਾ ਆ ਜਾਂਦੀ ਹੈ ਤੇ ਨਾਰਾਇਣੀ ਦੇਵੀ ਆ ਜਾਂਦੀ ਹੈ। ਇਹ ਗੱਲ ਨੂੰ ਕੰਬਾਈਨ ਕੀਤਾ ਜਾਂਦਾ, ਸੋਸ਼ਲ ਮੀਡੀਆ ਤੇ ਗੱਲ ਚਲਾਈ ਜਾਂਦੀ ਹੈ ਕਿ ਇਹ ਸੱਤ ਪਾਈਪਾਂ ਇਹਨਾਂ ਨੇ ਆਪਣੀ ਆਤਮਾ ਦੇ ਜਾਣ ਦਾ ਰਾਹ ਬਣਾ ਕੇ ਛੱਡੀਆਂ ਹੋਈਆਂ ਸੀਗੀਆਂ, ਵੀ ਤਾਂ ਜੋ ਇਹਨਾਂ ਦੀਆਂ ਆਤਮਾ ਇਹ ਸੱਤ ਪਾਈਪਾਂ ਦੇ ਰਾਹੀਂ ਜਾ ਸਕਣ। ਸਾਰਾ ਪਰਿਵਾਰ ਪੜ੍ਹਿਆ ਲਿਖਿਆ ਸੀ, ਆਪਾਂ ਇਹ ਵੀ ਨਹੀਂ ਕਹਿ ਸਕਦੇ ਕਿ ਪਰਿਵਾਰ ਅਨਪੜ੍ਹ ਸੀ ਜਾਂ ਦਿਮਾਗੋਂ ਪਰੇਸ਼ਾਨ ਸੀ ਜਾਂ ਕੋਈ ਮੈਂਟਲੀ ਅਪਸੈਟ ਸੀ। ਸਾਰੇ ਠੀਕ ਸੀ, ਚੰਗਾ ਕੰਮ ਕਾਰ ਕਰਦੇ ਸੀ, ਪਰ ਪੜ੍ਹੇ ਲਿਖੇ ਹੋਣ ਦੇ ਬਾਵਜੂਦ ਵੀ ਘਰ ਦੇ ਵਿੱਚ ਐਦਾਂ ਦਾ ਕੁਝ ਹੋ ਜਾਣਾ ਹੈਰਾਨ ਕਰਦਾ ਸੀ ਯਾਰ ਸਭ ਨੂੰ। ਜਦੋਂ ਡਾਇਰੀ ਪੜ੍ਹੀ ਜਾਂਦੀ ਹੈ ਤਾਂ ਪਤਾ ਲੱਗਦਾ ਕਿ ਪਰਿਵਾਰ ਦਾ ਕੱਲਾ ਕੱਲਾ ਮੈਂਬਰ ਜ਼ਿੰਦਗੀ ਆਪਣੇ ਦਿਮਾਗ ਨਾਲ ਨਹੀਂ, ਰਜਿਸਟਰ ਦੇ ਦਿਮਾਗ ਨਾਲ ਚੱਲਦਾ ਸੀ। ਜੋ ਗੱਲਾਂ ਰਜਿਸਟਰ ਦੇ ਵਿੱਚ ਲਿਖੀਆਂ ਹੁੰਦੀਆਂ ਸੀ, ਉਹੀ ਗੱਲਾਂ ਜ਼ਿੰਦਗੀ ਦੇ ਵਿੱਚ ਹੁੰਦੀਆਂ ਸੀ। ਜੋ ਗੱਲਾਂ ਰਜਿਸਟਰ ਵਿੱਚ ਨਹੀਂ, ਉਹ ਜ਼ਿੰਦਗੀ ਦੇ ਵਿੱਚ ਨਹੀਂ, ਕਿਉਂਕਿ ਸਾਰੀ ਜ਼ਿੰਦਗੀ ਇਹ ਇੱਕ ਰਜਿਸਟਰ ਦੇ ਹਿਸਾਬ ਨਾਲ ਚੱਲਦੇ ਸੀ। ਉਹ ਰਜਿਸਟਰ ਲਿਖਦਾ ਕੌਣ ਸੀ ਤੇ ਕੌਣ ਇਹਨਾਂ ਨੂੰ ਗਾਈਡ ਕਰਦਾ ਸੀ, ਕੱਲੀ ਕੱਲੀ ਗੱਲ ਵੀਡੀਓ ਦੇ ਵਿੱਚ ਦੇਖੀ ਚੱਲੋ, ਕੱਲੀ ਕੱਲੀ ਗੱਲ ਦੱਸਾਂਗੇ। ਚੌਵੀ ਜੂਨ ਦੋ ਹਜ਼ਾਰ ਅਠਾਰਾਂ ਤੋਂ ਸੱਤ ਦਿਨਾਂ ਦੀ ਪੂਜਾ ਸ਼ੁਰੂ ਕੀਤੀ ਜਾਂਦੀ ਹੈ, ਜਿਹਦਾ ਨਾਮ ਰੱਖਿਆ ਜਾਂਦਾ ਬੜ ਪੂਜਾ। ਬੜ ਇੱਕ ਪੌਦਾ ਹੁੰਦਾ ਜਿਹਨੂੰ ਆਪਾਂ ਦਾੜੀ ਵਾਲਾ ਪੌਦਾ ਵੀ ਕਹਿ ਦਿੰਦੇ ਹਾਂ, ਜਿਹਦੀ ਉਹ ਲੰਮੀ ਲੰਮੀ ਦਾੜੀ ਜਿਹੀ ਹੁੰਦੀ ਆ। ਡਾਇਰੀ ਵਿੱਚ ਲਿਖੀ ਹੋਈ ਵਿਧੀ ਦੁਆਰਾ ਇਹ ਸਾਰਾ ਕੁਝ ਕੀਤਾ ਜਾਂਦਾ। ਡਾਇਰੀ ਦੇ ਵਿੱਚ ਹਰ ਨਿੱਕੀ ਨਿੱਕੀ ਚੀਜ਼ ਲਿਖੀ ਹੁੰਦੀ ਹੈ। ਸਾਰੀ ਜ਼ਿੰਦਗੀ ਇਹਨਾਂ ਦੀ ਖਤਮ ਹੁੰਦੀ ਹੈ ਇੱਕ ਤੰਤਰ ਮੰਤਰ ਕਰਕੇ, ਕਿਉਂਕਿ ਇਹ ਯਕੀਨ ਕਰਦੇ ਨੇ ਤੰਤਰ ਮੰਤਰ ਦੇ ਵਿੱਚ, ਤੇ ਉਹਦੇ ਕਰਕੇ ਸਾਰਾ ਮੌਤ ਦਾ ਕਾਰਨ ਵੀ ਤੰਤਰ ਹੀ ਬਣਦਾ। ਜਦੋਂ ਗੱਲ ਸੋਸ਼ਲ ਮੀਡੀਆ ਤੇ ਫੈਲਦੀ ਹੈ ਕਿ ਇਹਨਾਂ ਨੇ ਹਵਨ ਕੀਤਾ, ਹਵਨ ਕਰਕੇ ਕੋਈ ਤੰਤਰਿਕ ਤਰੀਕੇ ਨਾਲ ਇਹਨਾਂ ਦੀ ਮੌਤ ਹੋਈ ਹੈ, ਤਾਂ ਉੱਥੇ ਇੱਕ ਔਰਤ ਹੁੰਦੀ ਹੈ ਜਿਹਦੇ ਲਾਲ ਕੱਪੜੇ ਪਾਏ ਹੁੰਦੇ ਆ, ਤੇ ਸਾਰੇ ਸੋਸ਼ਲ ਮੀਡੀਆ ਤੇ ਗੱਲ ਚਲਾਈ ਜਾਂਦੀ ਹੈ ਕਿ ਗੁਨੇਗਾਰ ਇਹ ਹੈ, ਇਹਨੇ ਤੰਤਰ ਕਰਵਾਇਆ, ਉਹਦਾ ਨਾਮ ਹੁੰਦਾ ਗੀਤਾ ਮਾਤਾ, ਪਰ ਬਲਕਿ ਉਹਦੀ ਕੋਈ ਗਲਤੀ ਨਹੀਂ ਹੁੰਦੀ।
Delhi Police Crime Branch uh, is questioning Tantrik Geeta Mata in the Burari death case.
Geeta मां को बुराड़ी इलाके के उसके घर से पकड़ा गया।
मेरा कोई भी लेना देना किसी से नहीं है, मैं यही कहूंगी और मैं कुछ नहीं कहूंगी और मैं किसी चीज के बारे में कुछ नहीं जानती।
ਸੋਸ਼ਲ ਮੀਡੀਆ ਤੇ ਇੱਕ ਟੀ ਆਰ ਪੀ ਲੈਣ ਲਈ ਇਹ ਦਿਖਾਇਆ ਜਾਂਦਾ ਕਿ ਹਾਂ ਇਹ ਦੋਸ਼ੀ ਹੈ, ਇਹ ਦੋਸ਼ੀ ਹੈ, ਉਹਨੂੰ ਦੋਸ਼ੀ ਸਾਬਤ ਕਰ ਦਿੱਤਾ ਜਾਂਦਾ, ਬਲਕਿ ਉਹਦਾ ਕੋਈ ਕਸੂਰ ਨਹੀਂ ਹੁੰਦਾ। ਬੇਵਜ੍ਹਾ ਟੀ ਆਰ ਪੀ ਲੈਣ ਲਈ ਉਹਦੇ ਤੇ ਇਲਜ਼ਾਮ ਲਾਏ ਜਾਂਦੇ ਨੇ। ਕਾਰਨ ਇਹ ਬਣਦਾ ਕਿ ਉਹਦੇ ਲਾਲ ਕੱਪੜੇ ਪਾਏ ਨੇ, ਬਸ ਇਸੇ ਗੱਲ ਕਰਕੇ ਉਹਨੂੰ ਇਹ ਗੱਲ ਨਾਲ ਜੋੜ ਦਿੰਦੇ ਆ। ਚਲੋ ਇਹ ਵੀ ਸਭ ਝੂਠ ਹੁੰਦਾ, ਉਹਨੂੰ ਛੱਡ ਦਿੰਦੇ ਨੇ। ਭੋਪਾਲ ਸਿੰਘ ਨਾਰਾਇਣੀ ਦੇਵੀ ਦਾ ਘਰ ਵਾਲਾ, ਜੋ ਕਿ ਨਾਰਾਇਣੀ ਦੇਵੀ ਦੇ ਪਿਤਾ ਕੋਲ ਕੰਮ ਸਿੱਖਣ ਲਈ ਜਾਂਦਾ, ਉਸ ਦੇ ਪਿਤਾ ਨਾਲ ਇਸ ਦੀ ਚੰਗੀ ਬਣਨ ਲੱਗ ਜਾਂਦੀ ਹੈ ਤੇ ਉੱਥੇ ਇਹਦਾ ਪਿਤਾ ਇਹਨੂੰ ਆਪਣਾ ਘਰ ਜਵਾਈ ਬਣਾ ਲੈਂਦਾ। ਪੂਰਾ ਪਰਿਵਾਰ ਭੋਪਾਲ ਸਿੰਘ ਹੀ ਚਲਾਉਂਦਾ ਸੀ ਆਪਣੇ ਤਰੀਕੇ ਨਾਲ ਤੇ ਆਪਣੀ ਸੋਚ ਨਾਲ। ਭੋਪਾਲ ਸਿੰਘ ਖੇਤੀਬਾੜੀ ਕਰਦਾ ਸੀ, ਦੁੱਧ ਦਾ ਕੰਮ ਕਰਦਾ ਸੀ, ਡੰਗਰ ਰੱਖੇ ਹੋਏ ਸੀ, ਮਜ਼ਦੂਰੀ ਕਰਕੇ ਉਹਨੇ ਕੰਮ ਚਲਾਇਆ, ਟਰੈਕਟਰ ਲਿਆ, ਬੱਚਿਆਂ ਦੇ ਵਿਆਹ ਕੀਤੇ ਤੇ ਵਿਆਹ ਤੋਂ ਬਾਅਦ ਕਰਜ਼ਾ ਸਿਰ ਤੇ ਹੋਣ ਤੋਂ ਬਾਅਦ ਉਹ ਕੀ ਕਰਦਾ, ਆਪਣੀ ਜ਼ਮੀਨ ਨੂੰ ਵੇਚ ਕੇ ਦਿੱਲੀ ਰਹਿਣ ਲੱਗ ਜਾਂਦਾ। ਭੋਪਾਲ ਸਿੰਘ ਦੀ ਮੌਤ ਛੇ ਅਕਤੂਬਰ ਦੋ ਹਜ਼ਾਰ ਛੇ ਦੇ ਵਿੱਚ ਹੁੰਦੀ ਹੈ।
ਤੇ ਸੱਤ ਸਤੰਬਰ ਦੋ ਹਜ਼ਾਰ ਸੱਤ ਨੂੰ ਲਿਖੀ ਜਾਂਦੀ ਹੈ ਪਹਿਲੀ ਡਾਇਰੀ। ਡਾਇਰੀ 'ਚ ਲਲਿਤ ਦੀ ਗੱਲ ਮੰਨਣ ਦੀ ਹੀ ਗੱਲ ਹੁੰਦੀ ਸੀ। ਸਾਰਾ ਪਰਿਵਾਰ ਲਲਿਤ ਦੀ ਹੀ ਗੱਲ ਮੰਨਦਾ ਸੀ ਕਿਉਂਕਿ ਡਾਇਰੀ ਨੂੰ ਲਿਖਣ ਵਾਲਾ ਉਹੀ ਸੀ। ਦੋ ਹਜ਼ਾਰ ਸੱਤ ਦੇ ਵਿੱਚ ਪਿਤਾ ਦੇ ਸੁਪਨੇ ਲਲਿਤ ਨੂੰ ਆਉਂਦੇ ਸੀ। ਜੋ ਪਿਤਾ ਕਹਿੰਦਾ ਸੀ ਉਹੀ ਲਲਿਤ ਆਪਣੇ ਪਰਿਵਾਰ ਨੂੰ ਦੱਸਦਾ ਸੀ। ਸਾਰਾ ਪਰਿਵਾਰ ਉਹ ਗੱਲ ਨੂੰ ਉਵੇਂ ਮੰਨ ਕੇ ਉਵੇਂ ਦਾ ਉਵੇਂ ਰਹਿੰਦਾ ਸੀ, ਜਿਵੇਂ ਲਲਿਤ ਕਹਿੰਦਾ ਸਾਰਾ ਪਰਿਵਾਰ ਉਵੇਂ ਚੱਲਦਾ। ਭੋਪਾਲ ਸਿੰਘ ਦੀ ਮੌਤ ਤੋਂ ਬਾਅਦ ਸਾਰੇ ਘਰ ਨੂੰ ਲਲਿਤ ਹੀ ਚਲਾਉਂਦਾ ਸੀ ਤੇ ਜੋ ਲਲਿਤ ਕਹਿੰਦਾ ਸੀ ਉਹੀ ਸਾਰੇ ਘਰ ਵਾਲੇ ਕਰਦੇ ਸੀ। ਲਲਿਤ ਚਾਹੇ ਉਮਰ ਦੇ ਵਿੱਚ ਛੋਟਾ ਸੀ ਦੂਸਰੇ ਭੈਣਾਂ ਭਾਈਆਂ ਤੋਂ, ਪਰ ਸਾਰਾ ਪਰਿਵਾਰ ਉਹਦੇ ਕਹਿਣ ਮੁਤਾਬਕ ਹੀ ਚੱਲਦਾ ਸੀ, ਕਿਉਂਕਿ ਕਾਰਨ ਇਹ ਸੀ ਕਿ ਭੋਪਾਲ ਸਿੰਘ ਦੀ ਕਹਿੰਦੇ ਆਤਮਾ ਉਹਦੇ ਵਿੱਚ ਆਉਂਦੀ ਸੀ ਤੇ ਉਹ ਸਾਰੇ ਇਹ ਗੱਲ ਸਮਝ ਲੈਂਦੇ ਸੀ ਕਿ ਜੋ ਸਾਡੇ ਪਿਤਾ ਦੀ ਗੱਲ ਹੈ ਉਹ ਅਸੀਂ ਮੋੜਾਂਗੇ ਨਹੀਂ, ਜੇ ਅਸੀਂ ਮੋੜਾਂਗੇ ਤਾਂ ਸਾਨੂੰ ਪਾਪ ਲੱਗੂਗਾ।
मेरे जाने के बाद सब सो जाना, चर्चा न करना, मेरे आने जाने को साधारण रूप में ना लो। ईश्वर की सत्ता से कभी मजाक नहीं करना चाहिए। ललित के स्वास्थ्य की चिंता ना करो, मेरे आने का प्रभाव पड़ता है, वो नींद से ही ठीक होगा।
ਲਲਿਤ ਵਿੱਚ ਆਤਮਾ ਆਉਂਦੀ ਸੀ ਜਾਂ ਕੁਝ ਹੋਰ ਸੀ, ਸਮਝਦੇ ਹਾਂ ਉਹਦੀ ਜ਼ਿੰਦਗੀ ਦੇ ਵਿੱਚ ਹੋਈਆਂ ਘਟਨਾਵਾਂ ਬਾਰੇ। ਲਲਿਤ ਦੇ ਨਾਲ ਸਭ ਤੋਂ ਪਹਿਲਾਂ ਉੱਨੀ ਸੌ ਅਠਾਸੀ ਵਿੱਚ ਪਹਿਲਾ ਐਕਸੀਡੈਂਟ ਮੋਟਰਸਾਈਕਲ ਉੱਪਰ ਹੁੰਦਾ ਹੈ। ਉਸ ਸਮੇਂ ਪੜ੍ਹਦਾ ਹੁੰਦਾ ਤੇ ਸਕੂਲ ਦੇ ਵਿੱਚ ਇਹ ਐਗਜ਼ਾਮ ਵੀ ਦੇਣ ਨਹੀਂ ਜਾਂਦਾ ਕਿਉਂਕਿ ਇਹ ਹਸਪਤਾਲ ਵਿੱਚ ਹੁੰਦਾ ਤੇ ਉਸ ਵਕਤ ਇਹਦੇ ਸਿਰ ਦੇ ਉੱਪਰ ਜ਼ਿਆਦਾ ਸੱਟ ਲੱਗਦੀ ਹੈ ਤੇ ਕਾਫੀ ਸਮਾਂ ਇਹਨੂੰ ਹਸਪਤਾਲ ਵਿੱਚ ਰਹਿਣਾ ਪੈਂਦਾ। ਉੱਨੀ ਸੌ ਉਨਾਨਵੇਂ ਦੇ ਵਿੱਚ ਇਹ ਹੁੰਦਾ ਕਿ ਸਾਰਾ ਪਰਿਵਾਰ ਜ਼ਮੀਨ ਵੇਚ ਕੇ ਦਿੱਲੀ ਸ਼ਹਿਰ ਵਿੱਚ ਵਸ ਜਾਂਦਾ ਹੈ ਤੇ ਆਪਣਾ ਘਰ-ਬਾਰ ਛੱਡ ਕੇ ਉੱਥੇ ਰਹਿਣ ਲੱਗ ਜਾਂਦਾ ਹੈ। ਛੱਬੀ ਮਾਰਚ ਦੋ ਹਜ਼ਾਰ ਚਾਰ ਨੂੰ ਇੱਕ ਇਹੋ ਜਿਹਾ ਐਕਸੀਡੈਂਟ ਹੁੰਦਾ ਜਿਸ ਦੇ ਵਿੱਚ ਲਲਿਤ ਦੀ ਆਵਾਜ਼ ਆਉਣੀ ਬੰਦ ਹੋ ਜਾਂਦੀ ਹੈ। ਲਲਿਤ ਬੋਲਣਾ ਹੀ ਬੰਦ ਕਰ ਦਿੰਦਾ। ਗੱਲ ਇਹ ਹੁੰਦੀ ਹੈ ਕਿ ਉਹ ਕਿਸੇ ਲੱਕੜੀ ਦੀ ਦੁਕਾਨ ਤੇ ਕੰਮ ਕਰਦਾ ਹੁੰਦਾ ਤੇ ਮਾਲਕ ਨਾਲ ਕੋਈ ਪੈਸਿਆਂ ਕਰਕੇ ਲੜਾਈ ਹੋ ਜਾਂਦੀ ਹੈ, ਜਿਸ ਦੇ ਕਰਕੇ ਗੱਲ ਬਹੁਤ ਵੱਧ ਜਾਂਦੀ ਹੈ। ਲੱਕੜ ਦੀ ਦੁਕਾਨ ਦੇ ਅੰਦਰ ਮਾਲਕ ਕੀ ਕਰਦਾ, ਉਹਨੂੰ ਬੰਦ ਕਰਕੇ ਅੱਗ ਲਾ ਦਿੰਦਾ। ਜਦੋਂ ਅੱਗ ਲੱਗ ਜਾਂਦੀ ਹੈ ਤਾਂ ਉਸ ਦੇ ਉੱਪਰ ਇੱਕ ਲੱਕੜ ਡਿੱਗ ਜਾਂਦੀ ਹੈ। ਤਾਂ ਉਹ ਕੀ ਕਰਦਾ, ਜਦੋਂ ਉਹਨੂੰ ਥੋੜ੍ਹਾ ਜਿਹਾ ਹੋਸ਼ ਆਉਂਦਾ ਤਾਂ ਉਹ ਆਪਣੀ ਜੇਬ ਦੇ ਵਿੱਚੋਂ ਫੋਨ ਕੱਢ ਕੇ ਆਪਣੇ ਭਾਈਆਂ ਨੂੰ ਫੋਨ ਕਰਦਾ ਤੇ ਕਹਿੰਦਾ ਕਿ ਮੇਰੇ ਤੇ ਹਮਲਾ ਹੋ ਗਿਆ, ਮੈਨੂੰ ਤੁਸੀਂ ਬਚਾ ਲਓ। ਉਹ ਹਾਦਸਾ ਇਹਦੇ ਮਨ ਉੱਪਰ ਇੰਨਾ ਕੁ ਜ਼ਿਆਦਾ ਪ੍ਰਭਾਵ ਕਰਦਾ ਕਿ ਉਸ ਸਮੇਂ ਤੋਂ ਬਾਅਦ ਇਹਦੀ ਆਵਾਜ਼ ਆਉਣੀ ਉਹ ਬੰਦ ਹੋ ਜਾਂਦੀ ਹੈ। ਤੇ ਆਖਰੀ ਘਟਨਾ ਹੁੰਦੀ ਹੈ ਦੋ ਹਜ਼ਾਰ ਛੇ ਦੇ ਵਿੱਚ ਭੋਪਾਲ ਸਿੰਘ ਦੀ ਮੌਤ, ਜੋ ਕਿ ਇਹਦੇ ਮਨ ਉੱਪਰ ਬਹੁਤ ਗਹਿਰਾ ਪ੍ਰਭਾਵ ਪਾਉਂਦੀ ਹੈ। ਪਿਤਾ ਦੀ ਮੌਤ ਤੋਂ ਬਾਅਦ ਘਰ ਦੇ ਵਿੱਚ ਹਰ ਰੋਜ਼ ਹਨੂਮਾਨ ਚਾਲੀਸਾ ਦਾ ਨਿਤਨੇਮ ਕੀਤਾ ਜਾਂਦਾ ਸੀ। ਸਵੇਰ ਸੱਤ ਵਜੇ, ਦੁਪਹਿਰ ਬਾਰਾਂ ਵਜੇ ਤੇ ਰਾਤ ਨੂੰ ਦਸ ਵਜੇ ਹਰ ਰੋਜ਼ ਕੀਤਾ ਜਾਂਦਾ ਸੀ। ਇੱਕ ਦਿਨ ਕੀ ਹੁੰਦਾ, ਰਾਤ ਦੇ ਦਸ ਵਜੇ ਹਨੂਮਾਨ ਚਾਲੀਸਾ ਪੜ੍ਹ ਰਹੇ ਹੁੰਦੇ ਆ ਤੇ ਪੜ੍ਹਦੇ ਪੜ੍ਹਦੇ ਅਚਾਨਕ ਲਲਿਤ ਜ਼ੋਰ ਨਾਲ ਬੋਲਣ ਲੱਗ ਜਾਂਦਾ। ਸਾਰੇ ਹੈਰਾਨ ਹੋ ਜਾਂਦੇ ਆ ਕਿ ਯਾਰ ਇਹ ਤਾਂ ਬੋਲਦੀ ਨਹੀਂ ਸੀ, ਤਿੰਨ ਸਾਢੇ ਤਿੰਨ ਸਾਲ ਹੋ ਗਏ, ਹੁਣ ਕਿਵੇਂ ਬੋਲਣ ਲੱਗ ਗਿਆ? ਤੇ ਫਿਰ ਕੀ ਕਰਦਾ ਲਲਿਤ, ਉੱਚੀ ਉੱਚੀ ਹਨੂਮਾਨ ਚਾਲੀਸਾ ਪੜ੍ਹਦਾ ਤੇ ਪੂਰੇ ਦਾ ਪੂਰਾ ਪਾਠ ਇਕੱਲੇ ਹੀ ਪੜ੍ਹ ਕੇ ਪੂਰਾ ਕਰਦਾ ਤੇ ਸਾਰਾ ਪਰਿਵਾਰ ਖੁਸ਼ ਹੋ ਜਾਂਦਾ ਕਿ ਲਲਿਤ ਦੀ ਆਵਾਜ਼ ਤਾਂ ਦੁਬਾਰਾ ਆ ਗਈ। ਉਹ ਸਾਰੇ ਗੁਆਂਢ ਦੇ ਵਿੱਚ ਦੱਸ ਦਿੰਦੇ ਆ, ਲਲਿਤ ਬੋਲਣ ਲੱਗ ਗਿਆ, ਲਲਿਤ ਬੋਲਣ ਲੱਗ ਗਿਆ। ਜਦੋਂ ਹਨੂਮਾਨ ਚਾਲੀਸਾ ਪੜ੍ਹ ਕੇ ਲਲਿਤ ਹਟਦਾ ਤਾਂ ਉਹ ਇੱਕੋ ਗੱਲ ਕਹਿੰਦਾ ਕਿ ਮੈਨੂੰ ਮੇਰੇ ਪਿਤਾ ਦਾ ਆਸ਼ੀਰਵਾਦ ਮਿਲ ਗਿਆ। ਜਿਵੇਂ ਉਸਦਾ ਪਿਤਾ ਪੜ੍ਹਦਾ ਹੁੰਦਾ ਸੀ ਉਵੇਂ ਹੀ ਉਸਨੇ ਹਨੂਮਾਨ ਚਾਲੀਸਾ ਪੜ੍ਹੀ ਜਿਸ ਗੱਲ ਕਰਕੇ ਘਰਦਿਆਂ ਨੂੰ ਵੀ ਇਹੀ ਲੱਗਿਆ ਕਿ ਯਾਰ ਇਹ ਸੱਚ ਹੀ ਬੋਲਦਾ ਹੋਣਾ। ਲਲਿਤ ਦੀ ਗੱਲ ਸਾਰੇ ਪਰਿਵਾਰ ਵਾਲੇ ਮੰਨਣ ਲੱਗ ਜਾਂਦੇ ਆ, ਕਿਉਂਕਿ ਉਹਨਾਂ ਨੂੰ ਇਹ ਲੱਗਦਾ ਕਿ ਜੋ ਗੱਲ ਇਹ ਕਹਿੰਦਾ ਉਹ ਸਾਡੇ ਪਿਤਾ ਦੀ ਇੱਛਾ ਹੁੰਦੀ ਹੈ। ਤੀਹ ਜੂਨ ਦੋ ਹਜ਼ਾਰ ਅਠਾਰਾਂ ਨੂੰ ਤਿਆਰੀ ਕੀਤੀ ਜਾਂਦੀ ਹੈ ਪੂਜਾ ਦੀ। ਇਹ ਪੂਜਾ ਦੀ ਤਿਆਰੀ ਤੋਂ ਤੇਰਾਂ ਦਿਨ ਪਹਿਲਾਂ ਸਤਾਰਾਂ ਜੂਨ ਦੋ ਹਜ਼ਾਰ ਅਠਾਰਾਂ ਨੂੰ ਪ੍ਰਿਯੰਕਾ ਦੀ ਅੰਗੇਜਮੈਂਟ ਕੀਤੀ ਜਾਂਦੀ ਹੈ, ਜਿਸ ਦੇ ਉੱਪਰ ਪਰਿਵਾਰ ਵੱਲੋਂ ਵਧੀਆ ਤੇ ਚੰਗਾ ਖਰਚਾ ਕੀਤਾ ਜਾਂਦਾ ਹੈ, ਮੋਟਾ ਖਰਚਾ ਕੀਤਾ ਜਾਂਦਾ ਹੈ। ਅੰਗੇਜਮੈਂਟ ਹੋਣ ਤੋਂ ਬਾਅਦ ਲਲਿਤ ਵਿੱਚ ਕਾਫੀ ਬਦਲਾਅ ਦੇਖਣ ਨੂੰ ਮਿਲਦੇ ਆ। ਸੱਤਰ ਬਹੱਤਰ ਘੰਟੇ ਘੱਟੋ ਘੱਟ ਲਲਿਤ ਸੁੱਤਾ ਰਹਿੰਦਾ ਤੇ ਗੁਆਂਢ ਦੇ ਲੋਕ ਪੁੱਛਦੇ ਆ ਕਿ ਲਲਿਤ ਨੂੰ ਹੋਇਆ ਕੀ ਆ, ਇਹ ਸੁੱਤਾ ਹੀ ਕਿਉਂ ਪਿਆ ਰਹਿੰਦਾ, ਕੋਈ ਗੱਲਬਾਤ ਆ ਤਾਂ ਤੁਸੀਂ ਡਾਕਟਰ ਨੂੰ ਦਿਖਾ ਲਓ। ਤੇ ਉਹਦੀ ਘਰ ਵਾਲੀ ਕਹਿ ਦਿੰਦੀ ਹੈ ਕਿ ਉਹਨੂੰ ਬੋਲਣ ਦੇ ਵਿੱਚ ਦਿੱਕਤ ਆ ਰਹੀ ਹੈ, ਸ਼ਾਇਦ ਤਾਂ ਨਹੀਂ ਉਹ ਬੋਲ ਰਿਹਾ। ਤੇ ਫਿਰ ਗੁਆਂਢੀ ਵੀ ਨਹੀਂ ਕੁਛ ਬੋਲਦੇ, ਕਹਿੰਦੇ ਕੋਈ ਗੱਲ ਨਹੀਂ, ਠੀਕ ਹੈ ਭਾਈ। ਪਰ ਗੱਲ ਕੁਛ ਹੋਰ ਹੁੰਦੀ ਹੈ। ਲਲਿਤ ਨੂੰ ਇਹ ਲੱਗ ਰਿਹਾ ਹੁੰਦਾ ਕਿ ਜੇ ਪ੍ਰਿਯੰਕਾ ਦਾ ਵਿਆਹ ਹੋ ਗਿਆ ਤਾਂ ਇਹਨੇ ਕੱਲ੍ਹ ਨੂੰ ਚੱਲ ਜਾਣਾ ਦੂਸਰੇ ਘਰ ਤੇ ਉੱਥੇ ਜਾ ਕੇ ਸਾਰੀ ਗੱਲਬਾਤ ਜੇ ਦੱਸਤੀ ਤਾਂ ਆਪਣੇ ਰਾਜ਼ ਖੁੱਲ੍ਹ ਜਾਣਗੇ, ਜੇ ਘਰ ਦੇ ਰਾਜ਼ ਖੁੱਲ੍ਹ ਗਏ ਤਾਂ ਆਪਾਂ ਨੂੰ ਪਾਪ ਲੱਗੂਗਾ, ਗੱਲ ਦੁਨੀਆ ਤੱਕ ਫੈਲ ਜੂਗੀ ਤੇ ਫਿਰ ਜਿੰਨਾ ਜਲਦੀ ਹੋ ਸਕਦਾ ਆਪਾਂ ਨੂੰ ਕੋਈ ਨਾ ਕੋਈ ਇਹਦਾ ਉਪਾਅ ਕਰਨਾ ਪਊਗਾ। ਉਪਾਅ ਦੇ ਤੌਰ ਤੇ ਘਰਦਿਆਂ ਨੂੰ ਉਹ ਦੱਸਦਾ ਕਿ ਆਪਾਂ ਨੂੰ ਵੜ ਪੂਜਾ ਕਰਨੀ ਪਊਗੀ, ਜੇ ਆਪਾਂ ਨਹੀਂ ਕਰਾਂਗੇ ਤੇ ਆਪਾਂ ਨੂੰ ਪਾਪ ਹੀ ਬਹੁਤ ਲੱਗਣੇ ਆ। ਜੋ ਲਲਿਤ ਕਹੀ ਗਿਆ ਘਰਦੇ ਉਵੇਂ ਮੰਨੀ ਗਏ, ਕਿਉਂਕਿ ਘਰਦਿਆਂ ਨੂੰ ਲੱਗਦਾ ਸੀ ਤਾਂ ਸਾਡੇ ਪਿਤਾ ਜੀ ਦਾ ਆਦੇਸ਼ ਹੈ। ਡਾਇਰੀ ਪ੍ਰਿਯੰਕਾ ਤੇ ਨੀਤੂ ਦੁਆਰਾ ਲਿਖੀ ਜਾਂਦੀ ਹੈ, ਪਰ ਲਿਖੀ ਉਹੀ ਜਾਂਦੀ ਸੀ ਜੋ ਲਲਿਤ ਕਹਿੰਦਾ ਸੀ, ਜੋ ਲਲਿਤ ਬੋਲਦਾ ਉਹੀ ਲਿਖਿਆ ਜਾਂਦਾ ਸੀ। ਪੂਜਾ ਦੀ ਵਿਧੀ ਕੁਝ ਇਸ ਤਰੀਕੇ ਨਾਲ ਇਹਨਾਂ ਨੇ ਲਿਖੀ ਹੋਈ ਸੀ ਕਿ ਸੱਤ ਦਿਨ ਵੜ ਪੂਜਾ ਲਗਾਤਾਰ ਕਰਨੀ ਹੈ। ਜੇਕਰ ਕੋਈ ਘਰ ਵਿੱਚ ਆ ਜਾਵੇ ਤਾਂ ਉਸ ਦਿਨ ਨਹੀਂ ਕਰਨੀ, ਉਸ ਤੋਂ ਅਗਲੇ ਦਿਨ ਕਰਨੀ ਹੈ। ਕਿਸੇ ਨੂੰ ਕੁਝ ਦਿਖਣਾ ਨਹੀਂ ਚਾਹੀਦਾ, ਅੱਖਾਂ ਬੰਦ ਹੋਣੀਆਂ ਚਾਹੀਦੀਆਂ, ਅੱਖਾਂ ਦੇ ਪੱਟੀ ਬੰਨੀ ਹੋਵੇ, ਮਨ ਦੇ ਵਿੱਚ ਸਿਰਫ ਤੁਸੀਂ ਜ਼ੀਰੋ ਦੀ ਸਥਿਤੀ ਰੱਖਣੀ ਹੈ। ਤੁਸੀਂ ਇਹ ਸੋਚਣਾ ਕਿ ਵੜ ਪੌਦਾ ਤੁਹਾਨੂੰ ਅੰਦਰੋਂ ਅੰਦਰ ਹੀ ਲਪੇਟ ਰਿਹਾ, ਪੂਰੇ ਧਿਆਨ ਨਾਲ ਕਰਨਾ, ਫੇਰ ਹੀ ਫਲ ਮਿਲਣਾ। ਬੰਧਨ ਮਜ਼ਬੂਤ ਹੋਣੇ ਚਾਹੀਦੇ ਆ ਤਾਂ ਜੋ ਲੱਗੇ ਪੂਜਾ ਸੱਚੀ ਹੈ, ਬੱਚਿਆਂ ਦੇ ਹੱਥ ਕਸੇ ਹੋਣ। ਦਸ ਤੋਂ ਪੰਦਰਾਂ ਮਿੰਟ ਦੀ ਸਾਰੀ ਪੂਜਾ ਹੋਵੇਗੀ। ਮੈਂ ਆਊਂਗਾ, ਤੁਹਾਨੂੰ ਬਚਾਊਂਗਾ। ਤੁਸੀਂ ਮੇਰੇ ਤੇ ਵਿਸ਼ਵਾਸ ਕਰਕੇ ਇਹ ਪੂਜਾ ਇੱਕ ਸੱਚੀ ਭਾਵਨਾ ਨਾਲ ਕਰਨੀ ਹੈ। ਇੱਕ ਲਾਈਨ ਵਿੱਚ ਖੜੇ ਹੋ ਕੇ ਗਿਆਰਾਂ ਦੇ ਗਿਆਰਾਂ ਇਹ ਪੂਜਾ ਕਰਨ ਲਈ ਤਿਆਰ ਹੋ ਜਾਂਦੇ ਨੇ ਤੇ ਡਾਇਰੀ ਵਿੱਚ ਇਹ ਗੱਲ ਲਿਖੀ ਜਾਂਦੀ ਹੈ ਕਿ ਤੁਸੀਂ ਘਬਰਾਉਣਾ ਨਹੀਂ, ਧਰਤੀ ਹੱਲੇ ਜਾਂ ਆਕਾਸ਼ ਵਰਸੇ, ਤੁਸੀਂ ਆਪਣੀ ਪੂਜਾ ਮਾਨਸਿਕ ਤੌਰ ਤੇ ਚੰਗੀ ਤਰ੍ਹਾਂ ਕਰਨੀ ਹੈ। ਬੰਨਣ ਦਾ ਕੰਮ ਕੋਈ ਇੱਕ ਵਿਅਕਤੀ ਕਰੇਗਾ। ਬੰਨਣ ਤੋਂ ਬਾਅਦ ਲਲਿਤ ਨੇ ਕੀ ਕਰਨਾ, ਇੱਕ ਛੋਟੀ ਜਿਹੀ ਸੋਟੀ ਨਾਲ ਇਸ਼ਾਰਾ ਕਰਨਾ, ਜਲ ਦੀ ਕਟੋਰੀ ਬਾਹਰ ਰੱਖਣੀ ਹੈ। ਜਦੋਂ ਜਲ ਦਾ ਰੰਗ ਬਦਲ ਜਾਵੇਗਾ ਉਦੋਂ ਮੈਂ ਆਵਾਂਗਾ। ਭੋਪਾਲ ਸਿੰਘ ਦੀ ਉਡੀਕ ਕਰਦੇ ਕਰਦੇ ਖੁਦ ਕਦੋਂ ਭੋਪਾਲ ਸਿੰਘ ਕੋਲ ਚਲੇ ਜਾਂਦੇ ਨੇ ਪਤਾ ਹੀ ਨਹੀਂ ਲੱਗਦਾ।